ਹਾਂਜੀ, ਗੁੱਡ ਮਾਰਨਿੰਗ ਜੀ। ਇਹ ਹੈਗੀ ਸਾਡੇ ਘਰ ਦੀ ਸਵੇਰ ਤੇ ਇਧਰ ਫਤਿਹ ਸਿੰਘ ਨਾਲ ਨਾਲ ਪੀ ਰਿਹਾ ਕੌਫੀ। ਕੀ ਪੀ ਰਹੇ ਹੋ, ਕੌਫੀ ਕਿ ਜੂਸ ਪੀ ਰਹੇ ਹੋ? ਤੇ ਮੁੱਛਾਂ ਆ ਗਈਆਂ। ਬਨਾਨਾ ਸ਼ੇਕ ਪੀ ਰਹੇ ਹੋ ਹੈ? ਲੈ ਲੈ।
ਪਤਾ ਨਹੀਂ ਮੈਂ ਚੁੰਨੀ ਨਹੀਂ ਵੇਖੀ।
ਨੀਤ, ਗੁੱਡ ਮਾਰਨਿੰਗ। ਨੀਤ ਗੁੱਡ। ਕੀ ਕੀ ਸਵੇਰੇ ਸਵੇਰੇ ਸਾਈਕਲ ਚਲਾਈ ਜਾ ਰਹੇ ਤੁਸੀਂ?
ਮੇਰਾ ਮੇਰਾ ਉਹ ਦੇਖਿਓ।
ਇੱਧਰ ਪਹਿਲਾਂ ਇੱਧਰ ਆ ਕੇ ਵਲੌਗ ਸ਼ੁਰੂ ਕਰੋ ਸਵੇਰੇ ਸਵੇਰੇ ਪਹਿਲਾਂ।
ਮੈਂ ਨਹੀਂ ਕਰਦਾ ਜੀ, ਮਾਰ ਦੂੰ।
ਲੋ ਜੀ, ਇੱਧਰ ਗਗਨ ਰੈਡੀ ਹੋ ਰਹੀ ਸਕੂਲ ਜਾਣ ਵਾਸਤੇ। ਇੱਧਰ ਸਾਡੀ ਬੱਚਾ ਪਾਰਟੀ ਹੋ ਚੁੱਕੀ ਹੈ। ਆ ਚਾਦਰ ਕਾ ਤਾਂ ਚੱਕੀ ਕੱਲ ਦੀ ਤੁਸੀਂ ਵਿਛਾਈ ਹੋਈ ਨਹੀਂ ਹੈਗੀ।
ਟਾਈਮ ਨਹੀਂ ਲੱਗਾ।
ਐਡਾ ਦੱਸ ਤੁਸੀਂ ਕੀ ਚਰਖਾ ਡਾਇਆ ਜੇ ਟਾਈਮ ਨਹੀਂ ਲੱਗਾ। ਤੇ ਇੱਧਰ ਬੱਚਿਆਂ ਲਈ ਬਣਦਾ ਪਿਆ ਲੰਚ, ਮਤਲਬ ਜਿਹੜਾ ਸਕੂਲ ਲੈ ਕੇ ਜਾਣਾ। ਤੇ ਅੱਜ ਬਣ ਰਹੇ ਨੇ ਨਮਕੀਨ ਚੌਲ, ਨਾਲੇ ਵੈਨ ਆਉਣ ਵਾਲੇ ਨੇ।
ਮਟਰਾਂ ਵਾਲੇ।
ਨਮਕੀਨ ਮਟਰਾਂ ਵਾਲੇ ਹੁੰਦੇ, ਹੋਰ ਕਿਹੜੇ ਹੁੰਦੇ?
ਮਟਰ ਦੱਸ ਨਾਲ ਇੱਧਰ ਆ ਜੱਦੋ ਜਦ ਕਰਕੇ ਮਟਰ ਕੱਢੇ ਨੇ।
ਲੈ ਤੇ ਲੋ ਜੀ, ਮਟਰਾਂ ਵਾਲੇ ਚੌਲ ਬਣਾ ਰਹੇ ਆ, ਤੇ ਤੁਸੀਂ ਐ ਨਾ ਸਮਝੋ।
ਹੋਰ ਟਾਈਮ ਕੀ ਹੋਇਆ ਵੈਨ ਦਾ?
ਟਾਈਮ ਹੋ ਗਿਆ ਵੈਨ ਦਾ, ਤੁਸੀਂ ਤਾਂ ਕਹਿ ਰਹੇ ਹੋ ਵੈਨ ਆ ਜਾਂਦੀ। ਸੱਤ ਪੰਜ ਹੋਏ ਨੇ ਹਜੇ।
ਫੇਰ ਤਾਂ ਵਾਧੂ ਟਾਈਮ ਪਿਆ, ਅਸੀਂ ਕਰਾਈ ਜਾਂਦੇ।
ਫੇਰ ਤੁਸੀਂ ਤੁਸੀਂ ਕਹਿ ਰਹੇ ਹੋ ਸਾਢੇ ਸੱਤ ਆ ਜਾਣੀ।
ਸਾਢੇ ਸਾਢੇ ਸੱਤ ਵਜੇ ਆਉਣੀ ਵੈਨ। ਸਾਬਣ ਨਾਲ ਹੋਰ ਪੂਰਾ ਪੂਰਾ ਸਾਬਣ ਵੀ ਦੇਣਾ।
ਸਾਬਣ ਵਿੱਚ ਹੀ ਰੱਖ ਰੱਖਿਆ। ਤੇ ਦੇਤੀ ਬੱਚੇ ਨੂੰ ਚਾਹ ਪਾਣੀ?
ਬੱਚਿਆਂ ਨੇ ਸ਼ੇਕ ਪੀ ਲਿਆ ਫਿਰ ਸਵੇਰੇ।
ਤੇ ਮੈਂ ਧਰਾਂ ਚਾਹ ਆਪਣੇ ਲਈ?
ਆਪਣੇ ਲਈ ਚਾਹ ਧਰ ਦੋ ਘੈਂਟ ਜੀ, ਵਧੀਆ ਜੀ।
ਘੈਂਟ ਜੀ ਨੂੰ ਦੱਸ ਮੈਂ ਕੀ ਪਾਣਾ ਵਿੱਚ।
ਪਾਉਣ ਨੂੰ ਹੈ ਹੀ ਨਹੀਂ ਕੁਝ, ਪਾਉਣਾ ਕੀ ਹੈ?
ਹਾਂ, ਉਹੀ ਨਾ, ਕੀ ਪਾਣਾ।
ਕਾਲਾ ਲਿਫਾਫਾ ਕਿੱਥੇ ਸ਼ੂਜ਼ ਵਾਲਾ?
ਕਾਲਾ ਲਫਾਫਾ ਰਾਤ ਕੱਢਿਆ ਸੀ ਪਹਿਲਾਂ, ਹੁਣ ਕਹਿੰਦੀ ਸ਼ੂਜ਼ ਵਾਲਾ ਕਾਲਾ ਲਫਾਫਾ ਮੈਨੂੰ ਕੱਢਣ ਡਈ।
ਆ ਡਰਾਇੰਗ ਰੂਮ 'ਚ ਪਿਆ ਏ, ਮੈਂ ਦੇਖਿਆ ਰਾਤ।
ਇਹਦੇ 'ਚ ਹੀ ਚਾਹ ਧਰ ਲਾਂ?
ਦੁੱਧ ਖਰਾਬ ਨਾ ਹੋ ਗਿਆ ਹੋਵੇ ਕਿਤੇ।
ਨਹੀਂ, ਖਰਾਬ ਨਹੀਂ ਹੁੰਦਾ।
ਵੇਖ ਲੈ ਫਿਰ।
ਵੇਖੀ ਜਾਏਗੀ।
ਵੇਖੀ ਜਾਪੇਗੀ।
ਚਾਹ ਵਾਲੇ ਆਪਾਂ ਹੀ ਆ ਨਾ ਚਾਰ ਜਾਣੇ ਬਸ।
ਬਸ ਆਪਾਂ ਹੀ ਆ।
ਫਿਰ ਗਾੜੀ ਦੀ ਚਾਹ ਬਣਾਵਾਂ ਨਾ, ਬੱਚਿਆਂ ਨੇ ਤਾਂ ਪੀ ਲਿਆ ਨਾ।
ਬੱਚੇ ਨੇ ਨਹੀਂ ਪੀਣੀ ਹੈਗੀ।
ਇਲਾਚੀਆਂ ਹੈਗੀਆਂ?
ਆ ਮੈਂ ਦਹੀਂ ਉੱਤੇ ਰੱਖਿਆ, ਦੋ ਮਿੰਟ ਮਾੜਾ ਠੰਡਾ ਜਿਹਾ ਹੋ ਜੇ।
ਉੱਤੇ ਹੀ ਨਾ ਰਹਿ ਜਾ ਕਿਤੇ।
ਹੋਰ ਤੇ ਉੱਤੇ ਬਰਫ ਬਣ ਜਾਏਗੀ।
ਅਮਨ, ਚੌਲ ਪਾਣੀ 'ਚ ਤਾਂ ਭਿੱਜੇ ਰਹਿਣ ਦਿੰਦੀ।
ਨਹੀਂ ਭਿੱਜਦੇ ਨੇ ਉਹ ਬਾਲੇ ਪਕਾਵਾ ਜਿਹਾ ਨਾ ਬਣ ਜਾਣ ਕਿਤੇ।
ਲਾਚੀ ਲੂਚੀ ਕਿੱਥੇ ਆ?
ਲਾਚੀ ਕਦੀ ਪਾਈ ਨਹੀਂ ਹੋਈ ਤੇ।
ਵੇਖ ਲੋ, ਚਾਹ ਚ ਲਾਚੀ ਨਹੀਂ ਪਾਈ ਕਦੇ। ਹਾਂ,
ਲਾਚੀ ਲੂਚੀ ਨਹੀਂ ਫਾਲਤੂ ਚੀਜ਼ਾਂ ਨਹੀਂ ਪਾਉਣੀ ਚਾਹੀਦੀ। ਜਿਹੜੀ ਚਾਹ ਹੁੰਦੀ ਨਾ, ਸਿੱਧੀ ਚਾਹ ਬਣਾਓ, ਸਿੰਪਲ ਬਸ।
ਇੱਥੇ ਡਸਟਬਿਨ ਰੱਖੋ ਥੱਲੇ।
ਰੱਖਿਆ ਸੀ, ਰਾਤ ਨੂੰ ਮੱਛਰੀ ਹੋ ਜਾਂਦੀ ਹੈ ਪਰ ਇਹਨੂੰ।
ਲਿਫਾਫੇ ਲਿਆਓ, ਜਿਹੜੇ ਲਿਫਾਫੇ ਥੱਲੇ ਵਾਲੇ, ਉਹ ਬੰਨ ਕੇ ਲਿਫਾਫਾ ਗੰਢ, ਨਾਲੇ ਮੱਛਰੀ ਨਹੀਂ ਹੁੰਦੀ। ਬਾਹਰ ਕੱਢਤਾ ਡਸਟਬਿਨ ਚੋਂ, ਨਾਲੇ ਡਸਟਬਿਨ ਸਾਫ਼।
ਨਹੀਂ, ਫਿਰ ਮੱਛਰੀ ਤਾਂ ਹੁੰਦੀ ਹੈ। ਆ ਸਵੇਰੇ ਇੱਕ ਰਾਤ ਛਿਲਕਾ ਰਹਿ ਗਿਆ ਸੀ ਇੱਕ, ਤੇ ਛਿਲਕੇ ਦੇ ਉੱਤੇ ਇੰਨੀ ਮੱਛਰੀ ਹੋਈ ਪਈ ਸੀ।
ਹੂੰ।
ਨੀਤ ਪੱਗ ਬੰਨ੍ਹ ਕੇ ਜਾਂਦੇ ਪੁੱਤ ਸਕੂਲ ਤੁਸੀਂ ਹੁਣ? ਅੱਛਾ, ਲੈ ਦਿਖਾਓ ਤਾਂ ਸਹੀ ਚੰਗੀ ਤਰ੍ਹਾਂ। ਅੱਛਾ, ਪਹਿਲੀ ਵਾਰ ਪੱਗ ਬੰਨ੍ਹ ਗਏ, ਕਹਿਣਗੇ ਤਾਂ ਨਹੀਂ ਕੁਛ? ਐ ਤੱਕ ਉਹ ਟੈਂਕੀ ਭਰ ਗਈ।
ਐਂ ਤਾਂ ਕੀ ਕਹਿਣਗੇ।
ਹੈਲੋ ਫਤਿਹ ਜੀ, ਤੁਸੀਂ ਆਪਣੇ ਕੰਮ ਲੱਗੇ ਹੋ ਸਾਈਕਲ ਚਲਾਉਣ।
ਆ ਦੇਖੋ ਮੇਰੇ ਪਿੱਛੇ ਬੁਲਟ।
ਔਰ ਬੁਲਟ ਬਣਾਇਆ ਹੋਇਆ, ਵੇਖ ਲਓ ਕੰਮ ਇਹਦੇ ਫਤਿਹ ਦੇ। ਵਾਹ ਤੁਹਾਡੇ, ਵਾਹ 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 ਵਾਹ।
ਹਾਰ ਲਏ,
ਹਾਂ, ਹਾਰ ਲਿਆ ਇਹ।
ਹਾਰ ਲਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਘੈਂਟ ਆ ਜੀ। ਪਿੰਡ ਪਹੁੰਚੇ ਹੋਏ ਹਾਂ, ਤੁਹਾਨੂੰ ਪਤਾ ਤੇ ਸਵੇਰ ਸਵੇਰ ਦਾ ਮਾਹੌਲ ਆ ਤੇ ਸਵੇਰੇ ਬੱਚੇ ਸਾਰੇ ਰੈਡੀ ਹੋ ਗਏ ਸਕੂਲ ਜਾਣ ਨੂੰ। ਦਮਨ ਵੀ ਇੱਥੋਂ ਹੀ ਸਕੂਲ ਜਾ ਰਹੀ ਹੈ ਤੇ ਦਮਨ ਹੋਰਾਂ ਦਾ ਲੰਚ ਰੈਡੀ ਹੁੰਦਾ ਪਿਆ ਜਿਵੇਂ ਤੁਸੀਂ ਦੇਖਿਆ, ਤੇ ਆਪਾਂ ਵੀ ਚਾਹ ਚੂਹ ਧਰਤੀ ਹੈ ਤੇ ਇੱਧਰ ਗਗਨ ਵੀ ਰੈਡੀ ਹੋ ਗਈ ਹੈ। ਗਗਨ, ਤੂੰ ਤਾਂ ਕਹਿੰਦੀ ਮੇਰੀ ਡਰੈਸ ਚੇਂਜ ਹੋਣੀ ਸਕੂਲ 'ਚ।
ਹੋਣੀ ਆ, ਉਹਦੇ ਨਾਲ ਰੱਖੀ ਪਈ ਆ, ਸਟਿਚਿੰਗ ਕਰਵਾਈ ਦੀ।
ਅੱਛਾ, ਸਟਿਚ ਕਰਵਾਈ ਨਹੀਂ।
ਮੈਨੂੰ ਮੰਮਾ ਬੁਲਾ ਰਹੀ ਹੈ।
ਠੀਕ। ਹਾਂ ਅਮਨ, ਮੰਮਾ ਬੁਲਾ ਰਹੀ, ਛੇਤੀ ਆਓ, ਛੇਤੀ ਆਓ, ਬੁਲਾ ਰਹੇ ਮੰਮਾ, ਛੇਤੀ ਆਓ। ਅਮਨ, ਕੀ ਕਹਿਣਾ ਫਤਿਹ ਨੂੰ?
ਕਰੀਮ ਹੈਗੀ ਹੈ ਕੋਈ ਕਰੀਮ?
ਕਰੀਮ ਮਾਸੀ ਨੂੰ ਪੁੱਛੋ, ਮਾਸੀ ਨੂੰ ਪੁੱਛੋ।
ਅਮਨ ਮਾਸੀ, ਕੋਈ ਕਰੀਮ ਹੈਗੀ ਹੈ?
ਕਰੀਮ
ਕਰੀਮ ਵੈਸਲੀਨ ਆ। ਵੈਸਲੀਨ ਕੌਣ ਲਾਉਂਦਾ ਹੈ? ਬੰਦੇ ਲਾਉਂਦੇ ਨੇ।
ਵੈਸਲੀਨ ਕੌਣ ਲਾਂਦਾ ਕਹਿੰਦੀ ਮਾਸੀ।
ਮੈਂ ਲਾਨੀ ਆ।
ਵੈਸਲੀਨ ਲਾ ਲਾ ਕੇ ਇੰਨਾ ਗਲੋ ਆਇਆ ਮਾਸੀ ਦੇ ਮੂੰਹ ਤੇ ਦੇ।
ਹੈਂ, ਜੇ ਮੈਂ ਦੂਜੀ ਲਾਉਣ ਲੱਗੀ ਪਤਾ ਨੀ ਕੀ ਲੋਕਾਂ ਦੇ ਕੰਧਾਂ 'ਚ ਵੱਜਣ ਲੱਗ ਜਾਣਾ।
ਹਾਂ, ਉਹ ਉਹ ਪੀ ਲਈ ਪਹਿਲਾਂ ਕਾਫੀ ਪੀ ਲਈ ਆ?
ਹਾਏ, ਸਿਰ ਸਿਰ ਮਿੱਠਾ।
ਉਹ ਪਈ ਤੇਰੀ ਬੈ- ਚੱਲ ਸਵੇਰੇ ਸਵੇਰੇ ਗੁਲਾਬ ਜਾਮਣਾ ਚੱਕ ਲਈਆਂ। ਪਾਪਾ ਨੂੰ ਮਿਲੋ, ਪਾਪਾ ਨੂੰ ਮਿਲੋ, ਸਕੂਲ ਜਾਣਾ। ਚਲੋ ਪਾਪਾ ਨੂੰ ਮਿਲੋ, ਚਲੋ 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 ਚਲੋ। Very good, very good. ਕੱਪੜੇ ਧੋ ਕੇ ਨਾ ਰੱਖ ਰੱਖੇ ਨਾ, ਸੁੱਕਣੇ ਨਹੀਂ ਸੀ ਪਾਏ। ਓਏ ਓਏ, ਮੇਰੇ ਕੱਪੜੇ ਸੁੱਕਣੇ ਪਾ ਗਏ।
ਬਸ ਕਰ ਫਤਿਹ,
ਲੈ
ਫਤਿਹ
ਗਾਹ ਪਾ ਰੱਖਿਆ।
ਲੈ
ਸਵੇਰੇ ਹੀ ਸ਼ੁਰੂ ਹੋ ਗਿਆ ਫਤਿਹ।
ਹੁਣ ਆ ਦੇਖ ਗਾਇਸ, ਮੇਰੇ ਸੰਗਲ ਰੁੜਕਦਾ ਇੱਥੇ।
ਆਹ ਦੇਖ, ਆਹ ਦੇਖ ਬਾਈ, ਸਾਈਕਲ ਦੀ ਆਵਾਜ਼।
ਥੱਲੇ ਮੰਮਾ ਕੱਪੜੇ ਡਿੱਗੇ।
ਓਹੋ, ਕੱਪੜੇ
ਤੂੰ ਦੇਖ
ਸਾਰੇ ਗਿੱਲੇ ਪਏ ਨੇ, ਰਾਤ ਬਾਹਰ ਹੀ ਰਹਿਣ ਦੇਣੇ ਹਨ।
ਏ
ਓ।
ਰੋਡ ਤੇ ਨਹੀਂ ਜਾਣਾ ਫਤਿਹ, ਰੋਡ ਤੇ ਨਹੀਂ ਜਾਣਾ,
ਕੀ ਕੀ ਨਹੀਂ ਆਣਾ?
ਰੋਡ ਤੇ ਨਹੀਂ ਜਾਣਾ, ਬਾਹਰ ਨਹੀਂ ਜਾਣਾ।
ਤੂੰ ਤੋੜ ਕੇ ਨਹੀਂ ਆਣਾ?
ਮੈਂ ਕਹਿ ਰਹੀ ਰੋਡ ਤੇ ਨਹੀਂ ਜਾਣਾ।
ਤੋੜ ਕੇ ਨਹੀਂ ਆਣਾ?
ਦੇਖ ਲੈ,
ਅੱਛਾ, ਰੋਡ ਤੇ ਨਹੀਂ ਆਣਾ।
ਫਿਰ ਤਾਂ ਠੀਕ।
ਚ ਦੋ ਕਿਉਂ ਲੈ ਕੇ ਜਾਣੇ ਦੱਸਿਓ?
ਤੇ ਕੱਪੜੇ ਪਾ ਲਓ।
ਹੈ ਕਿਉਂ, ਕਿਉਂ ਲੈ ਕੇ ਜਾਣੇ ਚਮਚ ਦੋ?
ਨੰਗੜੇ ਬੈਠੇ
ਚਮਚ
ਦਾ।
ਇਹਦੇ ਵਿੱਚੋਂ ਨਾ ਚੌਲ ਚੁੱਕ ਚੁੱਕ ਪਾਈ ਜਾਓ ਆਪਣੇ ਟਿਫਨਾਂ 'ਚ ਪੁੱਤ, ਠੰਡੇ ਹੋ ਗਏ।
ਬੋੜੇ ਹੈ।
ਉਹ ਪਾ ਦੋ ਯਾਰ, ਮੈਂ
ਚਲੋ ਜੀ, ਚੌਲ ਬਣ ਗਏ ਆਪਣੇ ਬੱਚਿਆਂ ਦੇ ਲੰਚ ਲਈ ਤੇ ਟਿਫਨ ਲੱਗੇ ਨੇ ਪੈਕ ਹੋਣ।
ਓਏ, ਬਸ ਤੁਹਾਡਾ ਲੱਗਦਾ ਵੇ। ਓਏ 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 ਪਾਦਾ
ਫਤਿਹ ਕਹਿੰਦਾ ਮੇਰਾ ਪੈਕ ਕਰ ਦੋ ਛੇਤੀ। ਦੇਖੋ ਦੇਖੋ ਕਿੱਡੀ ਕਾਹਲੀ ਹੋਈ ਪਈ ਫਤਿਹ ਨੂੰ। ਆ ਗਈ ਵੈਨ, ਬਸ ਅੱਜ ਨਹੀਂ ਜਾਣਾ।
ਲੈ, ਓਏ ਕੰਮ ਕਰਤਾ।
ਬੁੱਕ ਬਾਏ ਬਾਏ। ਆ ਜਾਓ ਬੱਚੇ, ਤੁਸੀਂ ਵੀ ਆ ਜਾਓ।
ਪਾਣੀ ਨਾ ਅੱਜ ਮੈਂ ਲੈ ਕੇ ਆਉਂਦਾ।
ਹਾਂ, ਪਾਣੀ ਲੈ ਜਾਣਾ ਸੀ ਫਿਰ।
ਬਸ ਉੱਥੇ ਕਿਹੜਾ ਟੂਟੀਆਂ ਲੱਗੀਆਂ ਹੋਵੇ, ਖਰਾਬ ਹੋ ਰੱਖੀ।
ਚਲੋ ਬਾਏ ਬਾਏ।
ਉਹ ਵੀ ਹੋ ਵੀ।
ਇੱਕ ਮਿੰਟ ਸਾਡੀ ਕੜਾਈ ਹੋ ਗਈ ਚੱਲ।
ਅਮਨ, ਚੌਲ ਤਾਂ ਸਵਾਦ ਹੀ ਬੜੇ ਬਣੇ ਨੇ।
ਅੱਛਾ ਜੀ।
ਚੌਲ ਸਵਾਦ ਹੀ ਬੜੇ ਬਣੇ, ਮੇਰਾ ਜੀ ਕਰਦਾ ਹੁਣ ਆਪਾਂ ਖਾ ਲਈਏ ਹੁਣੇ ਹੀ।
ਖਾ ਲਓ, ਖਾ ਲਓ, ਚਾਹ ਲਿਆਓ ਨਾਲ।
ਹੋਰ ਚਾਹ ਨਾ ਖਾ ਲਓ ਹਨਾ, ਅਸੀਂ ਵੀ ਜਾਣਾ ਹੀ ਹੈ ਫਿਰ।
ਹੋਰ ਚਾਹ ਨਾ ਖਾਓ ਤੇ।
ਚਲੋ ਜੀ, ਆਪਣੀ ਚਾਹ ਬਣ ਗਈ। ਤੂੰ ਚੌਲ ਨਹੀਂ ਖੜਨੇ?
ਖੜਨੇ ਨੇ ਚੌਲ ਹੀ।
ਫਿਰ ਤਵਾ ਕਿਉਂ ਰੱਖਿਆ ਹੈ?
ਆ ਖਾ ਕੇ ਜਾਣਾ ਖਾ ਕੇ ਜਾਣਾ, ਭੁੱਖ ਲੱਗ ਜਾਂਦੀ ਬਾਰਾਂ ਵਜੇ ਤੱਕ।
ਕੀ ਖਾ ਕੇ ਜਾਣਾ?
ਆਹੋ, ਇਹਦਾ ਦਾਲ ਦਾ।
ਲੈ ਗਗਨ ਆਪਣਾ ਡਾਈਟ ਦਾ ਸਿਸਟਮ ਚੱਲ ਰਿਹਾ ਗਗਨ ਦਾ, ਤਾਂ ਹੀ ਗਗਨ ਆਪਣਾ ਅਲੱਗ ਬਣਾ ਰਹੀ। ਮੈਂ ਕਿਹਾ ਗਗਨ ਅੱਡ ਹੋ ਗਈ ਏ।
ਹੋਰ ਉਹ ਕਿੱਥੇ ਐ?
ਹੈਂ ਗਗਨ ਅੱਡ ਹੀ ਹੋ ਗਈ ਮੈਨੂੰ ਲੱਗਦਾ ਤੂੰ।
ਇੱਧਰ ਹੀ ਅੱਡ ਹੋ ਗਈ।
ਹੂੰ ਚਲੋ ਜੀ, ਗਗਨ ਸਾਡੀ ਅੱਡ ਹੋ ਗਈ ਸਾਡੇ ਭੈਣਾਂ ਤੋਂ ਨਾ, ਭੈਣਾਂ ਨਾਲ ਲੜ ਕੇ, ਤੇ ਆਪਣਾ ਜਿਹੜਾ ਲੰਚ ਲੁੰਚ ਬ੍ਰੇਕਫਾਸਟ ਆਪ ਬਣਾ ਰਹੀ ਹੈ ਤੇ ਆਪਾਂ ਆਪਣੀ ਚਾਹ ਬਣਾ ਲਈਏ ਤੇ ਆਪਾਂ ਚਾਹ ਇੰਜੋਏ ਕਰਦੇ ਹਾਂ।
ਮੇਰਾ ਤਾਂ ਕੁੱਕਰ ਹੀ ਲੋਟ ਨਹੀਂ ਆਉਂਦਾ ਸੀ।
ਆ ਅਮਨ ਵੀ ਅੱਡ ਹੋ ਗਈ, ਇਹਨੇ ਆਪਣਾ ਕੁੱਕਰ ਫੜ ਰੱਖਿਆ, ਗਗਨ ਨੇ ਤਵਾ ਰੱਖ ਰੱਖਿਆ ਤੇ ਮੈਂ ਚਾਹ ਪੁਣ ਲੱਗੀ। ਲੈ ਅਮਨ, ਚਾਹ ਪੁਣੋ ਇਹਦੇ ਚ।
ਚਾਹ ਹੋ ਗਈ। ਨਹੀਂ, ਮੈਂ ਨਹੀਂ ਭੁੱਲੀ, ਮੈਂ ਜਦੋਂ ਅੱਡ ਮੈਂ ਆਪਣੇ ਚੌਲ ਬਣਾਤੇ ਨੇ ਤੇ ਪਾਉਣਾ।
ਚੌਲ ਅਸੀਂ ਵੀ ਖਾ ਲਾਂਗੇ ਨਾ ਵਿੱਚੋਂ ਥੋੜੇ ਜਿਹੇ।
ਨਹੀਂ, ਅੱਜ ਸ਼ਾਮਾਂ ਦੇ ਦਿਓ ਸਾਨੂੰ ਚੌਲਾਂ ਵਾਲਾ ਸੀ ਜੱਗ।
ਜੱਗ ਧੋਈ ਮਾੜਾ ਜਿਹਾ ਧੋਈ। ਚਾਹ 'ਚ ਮੈਂ ਮਿੱਠਾ ਨਹੀਂ ਚੈੱਕ ਕੀਤਾ, ਚਾਹ ਤਾਂ ਕੜ ਕੜ ਕੇ ਹੋ ਗਈ ਗੰਜੇ ਦੇ ਸਿਰ ਵਰਗੀ। ਹੈਂ
ਉਹ ਲਾਲ ਹੋਈ ਪਈ ਚਾਹ।
ਗਗਨ, ਕੀ ਬਣਾ ਰਹੀ ਹੈ ਇਹ ਡਾਈਟ 'ਚ? ਦੱਸ ਸਕਦੇ ਹੋ ਕੀ ਬਣਾ ਰਹੇ ਤੁਸੀਂ?
ਕੁਛ ਨਹੀਂ, ਇਹ ਤਾਂ ਦਾਲ ਹੈ, ਮੂੰਗੀ ਦੀ ਦਾਲ ਦਾ ਪੂਰਾ।
ਦਾ ਤੇ ਹੋਰ ਟਮਾਟਰ ਹੈ।
ਅੱਗੇ ਚਾਹ ਦੇ ਡੱਬੇ ਉਹ ਨਾ ਹੁੰਦਾ ਜਿਹੜਾ ਡੱਬਾ ਰੱਖ ਦੇ ਜਾਵੇ ਉਹ ਦੇ ਦੇ ਡੱਬਾ ਤੇ ਦਈਆਂ, ਮੇਰਾ ਭਾਵੇਂ ਟਾਈਮ ਹੋ ਜਾਏ ਉਹਨਾਂ ਨੂੰ।
ਹੋਰ ਤੂੰ ਆਹੀ ਤਵੇ ਤੇ ਪਾਤਾ, ਨੌਨ ਸਟਿਕ ਤਵੇ ਤੇ ਪਾਣਾ ਸੀ ਨਾ ਪਾਗਲ।
ਲੈ ਦੇਖ ਲਈ ਹੁਣੇ।
ਲੈ ਵੇਖੋ ਜੀ ਗਗਨ ਦਾ ਐਕਸਪੈਰੀਮੈਂਟ ਦੇਖੋ। ਗਗਨ ਇੰਨੀ ਮਤਲਬ ਇਹਦੇ ਚ ਐਕਸਪਰਟ ਹੈ ਨਾ, ਕਹਿੰਦੀ ਤੂੰ ਵੇਖੀ ਹੁਣੇ। ਗੈਸ ਤਾਂ ਫੁੱਲ ਕਰ ਲੈ। ਇਹ ਚ ਕੀ ਕੀ ਮਿਕਸ ਕੀਤਾ ਦੱਸ ਸਕਦੇ ਹੋ?
ਕੁਛ ਨਹੀਂ, ਇਹ ਚ ਦਾ ਦੱਸ ਤਾਂ ਉਹਨਾਂ ਨੂੰ ਗੱਲ ਸਾਰੀ ਰੈਸਪੀ ਪਤਾ ਹੈ।
ਅੱਛਾ, ਮਤਲਬ ਮੇਰੇ ਚੈਨਲ ਤੇ ਨਾ ਦੇਖਣ ਹੈ।
ਇਹਦੇ 'ਚ ਸਿਰਫ ਆਪਾਂ ਨੇ ਮੂੰਗੀ ਮਸਰੀ ਦਾਲ ਭਿਓ ਕੇ ਰੱਖ ਦੇਣੀ, ਠੀਕ ਹੈ?
ਹਾਂ
ਤੇ ਉਦੋਂ ਬਾਅਦ ਇਹਨੂੰ ਪੀਸ ਲੈਣਾ, ਇਹਦੇ ਵਿੱਚ ਹੀ ਅਦਰਕ ਜੋ ਵੀ ਤੁਸੀਂ ਮਸਾਲੇ ਪਾਣੇ, ਅਦਰਕ ਮਿਰਚਾਂ ਮੁਰਚਾਂ ਪਾ ਕੇ ਇਹਦੇ ਵਿੱਚ ਪੀਸ ਲੈਣਾ। ਉਸ ਤੋਂ ਬਾਅਦ ਆਪਣੇ ਬੇਸਿਕ ਮਸਾਲੇ ਪਾ ਕੇ ਬਸ ਪੂਰਾ ਬਣਾਓ ਤੇ ਖਾਓ।
ਆ ਤੇ ਜਿਹੜਾ ਉੱਤੇ ਦੇਸੀ ਘਿਓ ਪਾਤਾ ਇਹ ਡਾਈਟ ਚ ਹੁੰਦਾ?
ਇਹ ਖਾਣਾ ਚਾਹੀਦਾ।
ਅੱਛਾ ਠੀਕ ਹੈ ਠੀਕ। ਚਲੋ ਲੈ ਅਮਨ, ਚਾਹ ਲੈ ਲਈ ਆਪਾਂ ਨੇ, ਗਲਾਸ ਲਿਆਓ ਤੇ ਆਜੋ ਪੀਏ ਚਾਹ।
ਚੌਲ ਕਿੱਧਰ ਗਏ?
ਸ਼ੁਕਰ ਹੈ ਅਮਨ ਚਾਦਰ ਵਿਛਾਉਣ ਲੱਗ ਪਈ, ਮੈਂ ਤਾਂ ਕਿਹਾ ਅੱਜ ਵਿਛਾਣੀ।
ਉਹ ਕੱਲ ਦੀਆਂ ਧੋਤੀਆਂ ਹੁਣ ਚਾਦਰਾਂ ਤੇ ਹਜੇ ਦੋ ਦਿਨ ਰਹਿ ਗਈਆਂ ਤੂੰ
ਮੈਂ ਕੱਢੀਆਂ ਬੈੱਡ ਚੋਂ ਦੋ ਕਾਟਨ ਦੀਆਂ ਚਾਦਰਾਂ, ਹੁਣ ਸਵੇਰੇ ਕੱਪੜੇ ਲੱਭਣ ਲੱਗਿਆ।
ਸਾਰਿਆਂ ਨੂੰ ਵਿਛਾਉਣੀਆਂ ਲਿਆਉਣੀਆਂ ਨਵੀਆਂ ਚਾਦਰਾਂ ਚੁਦਰਾਂ ਕਾਟਨ ਦੀਆਂ।
ਇੱਕ ਮੈਂ ਲੈ ਕੇ ਜਾਣੀ ਹੈ, ਲਿਆਵਾਂਗੇ ਉੱਥੇ ਆ ਜੀ, ਉੱਥੇ ਲਿਆਵਾਂਗੇ ਆਪਾਂ।
ਅਮਨ ਚਾਦਰਾਂ ਬੋਲ।
ਅਮਨ ਸੰਗਰੂਰ ਤੋਂ ਉੱਥੋਂ ਜਿੱਥੇ ਆਪਾਂ ਦੇਖ ਕੇ ਆਏ ਹਾਂ ਹੋਲਸੇਲ ਦਾ ਜਿੱਥੇ ਕੰਮ ਸੀ।
ਹਾਂ, ਉੱਥੇ ਚਾਦਰਾਂ ਬੜੀਆਂ ਵਧੀਆ ਨੇ।
ਹਾਂ ਵਧੀਆ। ਹਾਂ ਲੋ ਜੀ, ਇੱਧਰ ਸਾਡਾ ਵੀ ਲੰਚ ਸ਼ੁਰੂ ਹੋ ਗਿਆ। ਫਤਿਹ ਕਹਿੰਦਾ ਛੇਤੀ ਕਰੋ, ਮੇਰਾ ਲੰਚ ਲੇਟ ਹੋ ਜਾਣਾ। ਇੱਧਰ ਆਪਾਂ ਵੀ ਅੱਜ ਸਵੇਰੇ ਸਵੇਰੇ ਹੀ ਚੌਲ ਤੇ ਚਾਹ ਖਾਣ ਲੱਗ ਪਏ ਤੜਕੇ ਹੀ।
ਕਿਉਂਕਿ ਬ੍ਰੇਕਫਾਸਟ ਕਰਦੇ ਸੀ, ਲੰਚ ਹੀ ਕਰ।
ਜੋੜੀਆਂ ਬੈਠੀਆਂ ਦੋਨੇ ਜੋੜੀਆਂ ਤੇ ਇੱਧਰ ਜੋੜੀ।
ਹਾਂ, ਇੱਧਰ ਜੋੜੀ ਕਾਲੀ ਤੇ ਉਹ ਇੱਧਰ ਵੀ ਜੋੜੀ ਕਾਲੀ ਟੀ-ਸ਼ਰਟ ਪਾਈ ਬੈਠੀ ਹੈ।
ਇੱਧਰ ਵੀ ਜੋੜੀ ਨਾਗਣ ਨਹੀਂ ਤੇ ਉੱਧਰ ਵੀ ਜੋੜੀ ਨਾਗਣ ਹੈ।
ਨਾਗ ਲੜਦੇ ਬੜੇ ਹੁੰਦੇ।
ਕੋਈ ਬੰਦ ਕਰ ਲੜ ਪੈਣਾ।
ਤਿਆਰੀ ਹੋ ਗਈ ਸਾਡੀ ਜਾਣ ਦੀ। ਆਜੋ ਆਪਾਂ ਨਵਾਂ ਵਲੌਗ ਸ਼ੁਰੂ ਕਰੀਏ। ਗੱਡੀ ਸਮਾਨ ਬਾਅਦ ਚ ਰੱਖ ਲਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਚੱਲਦੇ ਨੇ ਚੱਲਣ ਨਾਲ ਆ ਵੀ ਮੁਰੇ ਰੱਖਦਾ।
ਐ ਹੀ ਐ ਹੀ ਐ ਹੀ ਚੱਲਣ ਦੇ। ਹਾਂ ਅਹ, ਨਹੀਂ ਪਿੱਛੇ ਰਹਿਣ ਦੋ, ਇਹ ਪਿੱਛੇ ਰਹਿਣ ਦੋ, ਕੋਈ ਚੱਕਰ ਨਹੀਂ। ਹਾਂ ਅਮਨ, ਮੈਂ ਚੱਲੀ ਆ, ਤੈਨੂੰ ਦੁੱਖ ਹੋ ਰਿਹਾ ਮੇਰੇ ਜਾਣ ਦਾ?
ਕੋਈ ਦੁੱਖ ਨਹੀਂ ਹੈ।
ਹੂੰ।
ਟੀ-ਸ਼ਰਟ ਪਾ ਲਈ ਉਹ?
ਹਾਂ, ਪਾਲੀ ਪਾਲੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਘੈਂਟ ਆ ਜੀ। ਨਵੇਂ ਵਲੌਗ 'ਚ ਤੁਹਾਡਾ welcome ਹੈ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਖੰਨਾ ਸ਼ਹਿਰ ਘੁੰਮਣ ਵਾਸਤੇ, ਤੇ ਖੰਨੇ ਸ਼ਹਿਰ ਦੇ ਸਾਡੇ ਛੋਟੇ ਛੋਟੇ ਕੰਮ ਨੇ, ਪੁਰਾਣੀਆਂ ਯਾਦਾਂ ਨੇ, ਉਹ ਤਾਜ਼ਾ ਕਰਕੇ ਆਉਣੀਆਂ ਨੇ। ਤੇ ਅਸੀਂ ਕੱਲ੍ਹ ਦੇ ਪਿੰਡ ਆਏ ਸੀ, ਇਸੇ ਕਰਕੇ ਇੱਧਰੋਂ ਗੱਡੀ ਚੱਕ ਕੇ ਤੇ ਹੁਣ ਅਸੀਂ ਖੰਨੇ ਜਾਣਾ। ਤੇ ਇੱਧਰ ਕੰਮਕਾਰ ਦਾ ਗਾਹ ਪਿਆ ਹੋਇਆ, ਕੱਪੜੇ ਧੋਣ ਵਾਲੇ ਅਮਨ ਨੇ ਕੱਢ ਤੇ ਫੋਲਡ ਕਰਤੇ। ਬਾਹਰ ਮੈਂ ਸਵੇਰੇ ਸੁੱਕਣੇ ਪਾਤੇ ਸੀ।
ਨਾ ਗਿੱਲੇ ਪਏ ਨੇ ਵੀ ਰਾਤ ਵਾਲੇ ਨੇ।
ਹਾਂ, ਵਿੱਚ ਨਾ ਆ ਇਹੋ ਜਿਹੇ ਜਿਹੜੇ ਕੱਪੜੇ ਨੇ ਨਾ, ਸੁੱਕਦੇ ਨਹੀਂ ਛੇਤੀ।
ਇਹ ਸਲਾਬੇ ਜੇ ਨੇ ਕੱਲ ਧੁੱਪ ਜੋ ਨੀ ਚੱਜ ਨਾਲ ਚੜੀ ਹੈਗੀ।
ਹਾਂ ਹਾਂ, ਤਾਂ ਕਰਕੇ। ਤੇ ਚੱਲ ਹੁਣ ਹੌਲੀ ਹੌਲੀ ਤੂੰ ਕਰ ਲੈ, ਇਹ ਤੋਂ ਬਾਅਦ ਤੂੰ ਬਾਜ਼ਾਰ ਜਾਣਾ ਹੁਣ।
ਹੋਰ ਬਾਜ਼ਾਰ ਕੱਪੜੇ ਡਾਈ ਕਰਾਉਣ ਵਾਲੇ ਇੱਕ ਫੇਰ।
ਅੱਛਾ, ਇੱਕ ਪਰਸ ਆ ਪਿਆ, ਇੱਕ ਕਾਲਾ ਮੈਂ ਲਿਆ।
ਇਹ ਹੈਗਾ ਇਟਲੀ ਵਾਲਾ, ਉਹ ਹੈਗਾ ਯੂਕੇ ਵਾਲਾ ਜਿਹੜਾ ਤੂੰ ਲੈ ਕੇ ਆਈ।
ਓਹੋ, ਤੇਰੇ ਚੜਾਈ ਏ ਅਵਤਾਰ, ਇੱਕ ਪ- ਪਰਸ ਇਟਲੀ ਵਾਲਾ, ਇੱਕ ਇਹ ਯੂਕੇ ਵਾਲਾ।
ਹਾਂ,
ਗੱਲਾਂ ਦੇਖ ਇਹਦੀਆਂ, ਦੇਖੋ ਗੱਲਾਂ ਸੁਣੋ ਇਹਦੀਆਂ ਅਵਤਾਰ।
ਲੈ ਹੋਰ ਹੁਣ ਝੂਠ ਥੋੜਾ ਬੋਲਣ ਦੀ ਮੈਂ।
ਇਹ ਇਟਲੀ ਵਾਲਾ ਜੇ, ਯੂਕੇ ਵਾਲਾ ਮੈਂ ਲਿਆ ਜੇ ਹੁਣ।
ਹੂੰ।
ਇਹ ਹੈਗਾ ਅਨੀਸ ਨਿੱਕ, ਪਤਾ ਨਹੀਂ ਕਿਆ ਹੈ।
ਲੈ
ਇਹ ਆਇਆ ਹੋਇਆ ਇਟਲੀ ਤੋਂ, ਇੰਨਾ ਮੈਨੂੰ ਪਤਾ।
ਐਵੇਂ ਐਵੇਂ ਨਹੀਂ ਗੱਲਾਂ ਹੈਗੀਆਂ।
ਹਾਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਗੱਲ ਹੈਗੀ ਗੱਲ ਤੇ ਹੈਗੀ ਫਿਰ ਤਾਂ ਹੀ ਗੱਲਾਂ ਹੁੰਦੀਆਂ ਨੇ।
ਹੂੰ।
ਹਾਂ,
ਚਲੋ,
ਐਵੇਂ ਤਾਂ ਹੀ ਲੋਕ ਕੰਬਦੇ ਫਿਰਦੇ ਥਰ ਥਰ ਭਾਜੀ।
ਕੌਣ ਕੰਬ ਰਿਹਾ?
ਹਾਏ,
ਕੰਬਰੀ ਜਨਤਾ ਬਹੁਤ ਕੰਬਰੀ।
ਮੈਨੂੰ ਲੱਗ
ਮਾਰਕੀਟ ਸੁਨਾਮ ਵਾਲੀ ਮਾਰਕੀਟ 'ਚ ਨਿਕਲ ਕੇ ਤੇ ਦੇਖੋ ਕਿਤੇ
ਮੈਂ ਕਹਿੰਦਾ
ਹਾਂ,
ਦੁਨੀਆ ਦੁਨੀਆ ਡਰੀ
ਮੈਂ ਮੈਨੂੰ ਲੱਗਦਾ ਮੈਂ ਹੀ ਕੰਬਣ ਲੱਗ ਗਿਆ।
ਕਿਤੇ ਅਮਨ ਤੂੰ ਅਵਤਾਰ ਭਾਜੀ ਨੂੰ ਤਾਂ ਨਹੀਂ ਕਹਿ ਰਹੀ ਕਿ ਭਾਜੀ ਤੇਰਾ ਕੰਬਦਾ ਪਿਆ ਹੈ?
ਫਿਰਦੀ। ਨਾ ਨਾ ਨਾ, ਦੁਨੀਆ ਡਰੀ ਫਿਰਦੀ ਸਾਡੇ ਤੋਂ ਭਾਜੀ। ਹਜੇ ਤਾਂ ਆਪਾਂ ਚੰਗੀ ਤਰ੍ਹਾਂ ਮੈਦਾਨ 'ਚ ਆਏ ਨਹੀਂ ਹੈਗੇ
ਆਹ ਦੇਖੋ, ਆਹ ਕੀ ਹੋਇਆ।
ਆਹ ਦੇ ਲੋ ਕੀ ਕਹਿੰਦੀ ਆ ਅਵਤਾਰ।
ਹੈ।
ਹਾਂ,
ਹਜੇ ਤਾਂ ਮੈਂ ਸੀਰੀਅਸ ਨਹੀਂ ਹੋਏ, ਮੈਦਾਨ 'ਚ ਨਹੀਂ ਆਏ, ਸੀਰੀਅਸ ਹੋ ਕੇ ਪਹਿਲਾਂ ਦੁਨੀਆ ਕੰਬਣ ਲੱਗ ਗਈ। ਜਦੋਂ ਕਿਤੇ ਮੈਦਾਨ 'ਚ ਆ ਗਏ ਫਿਰ ਕੀ ਬਣਨਾ ਸਾਡੇ ਲੋਕਾਂ ਦਾ।
ਅੱਛਾ, ਉਹੀ ਨਹੀਂ ਬੋਲਣਾ, ਉਹੀ ਨਹੀਂ ਬੋਲੀ ਯਾਰ ਹੁਣ।
ਲੈ ਲੈ, ਜੀਜਾ ਤੇਰਾ ਗੁੱਸਾ ਕਰ ਰਿਹਾ ਅਮਨ ਹੈ।
ਹੋਰ ਆਪਾਂ ਗੁੱਸਾ ਕਰਕੇ
ਔਰ ਸਮਾਂ ਬੜਾ ਬਲਵਾਨ ਹੈ, ਇਹ ਤੋਂ ਡਰ ਕੇ ਹਾਂ।
ਸਾਰਾ ਕੁਝ ਰੱਖਤਾ। ਪਾਣੀ ਦੀ ਇੱਕ ਬੋਤਲ ਅੰਦਰ ਰੱਖ ਲਓ, ਇੱਕ ਅੰਦਰ ਰੱਖ ਲਓ ਡਿੱਗੀ ਚੋਂ ਕੱਢ ਕੇ।
ਤਾਂ ਹੀ ਸਮਾਂ ਬੜਾ ਬਲਵਾਨ ਹੈ।
ਸਮਾਂ ਰੱਖ ਲਈਆਂ ਸਾਰਾ ਕੁਝ।
ਰੱਖ ਲਈ, ਰੱਖ ਲਈਆਂ ਮੈਂ ਦੋ ਬੋਤਲਾਂ। ਹਾਂ,
ਅਮਨ ਕੰਬਲ ਕਿਸੇ ਲਿਫਾਫੇ 'ਚ ਪਾ ਕੇ ਦੇ, ਐ ਥੋੜੀ ਕਿਸੇ ਨੂੰ।
ਕੋਈ ਨਾ, ਇਹਨੂੰ ਫੜਾ ਦਿਓ।
ਨਹੀਂ,
ਕੋਈ ਗੱਲ ਨਹੀਂ।
ਨਹੀਂ ਨਹੀਂ,
ਚੱਲ ਮੈਂ ਥੋੜਾ ਮੈਂ ਕਰੂੰਗਾ।
ਇੰਨੇ ਲਿਫਾਫੇ ਪਏ ਘਰੇ ਵੱਡੇ ਯਾਰ, ਬੁਟੀਕ ਚ ਅੰਦਰ ਪਏ ਨੇ।
ਮੈਂ ਇਹ ਚੱਕ ਲਿਆ ਉੱਥੋਂ,
ਬੁਟੀਕ ਚ ਚੱਕਿਓ, ਚੱਕਿਓ, ਭੱਜ ਕੇ ਜਾਇਓ। ਲਓ ਮੈਂ ਚੱਕਾਂ,
ਸੁਣੋ ਸੁਣੋ,
ਲੇਟ ਹੋਏ ਨਾ ਤੁਸੀਂ।
ਬਸ ਮੈਂ ਲਿਫਾਫਾ ਚੱਕ ਲਾਂ ਯਾਰ। ਇੰਨੇ ਲਿਫਾਫੇ ਪਏ ਨੇ, ਉਹੀ ਕੰਬਲ ਫੜਾਤਾ।
ਮੇਰੀ ਕੱਲ੍ਹ ਵਾਲੀ ਟੀ-ਸ਼ਰਟ ਪਾ ਲਈ ਸੀ।
ਹਾਂ, ਕਾਲੀ ਨਾ ਕਾਲੀ ਸੀ ਐਡੀ ਕਿੰਨੀ ਕੁ ਉਹ ਵਧੀਆ ਟੀ-ਸ਼ਰਟ ਹੈ ਜਿਹੜੀ ਤੁਸੀਂ ਕਮਰੇ ਹੋ ਸਕਦੇ ਹੋ।
ਹੂੰ,
ਆਹ ਦੇਖੋ ਲਿਫਾਫੇ, ਇਹਦੇ 'ਚ ਵੀ ਕੰਬਲ ਪੈ ਜਾਣਾ ਆਰਾਮ ਨਾਲ,
ਬਸ ਠੀਕ ਹੈ।
ਹਨਾ? ਆਹ ਦੇਖੋ, ਅਗਲੇ ਨੂੰ ਦਿੰਦਿਆਂ ਵੀ ਚੰਗਾ ਲੱਗਦਾ ਬੰਦਾ।
ਹੂੰ,
ਅਮਨ ਕਿੱਥੇ ਗਈ?
ਅਮਨ ਆ ਸੀਗੀ।
ਲੈ ਅਮਨ, ਇਹ 'ਚ ਪਵਾ ਕੰਬਲ, ਆ ਜਾ।
ਉਹ ਥੱਲੇ ਰੋਟੀ ਖਾਣਾ ਮੈਂ
ਲੈ ਮੈਂ ਪਾਵਾਂ, ਚੱਲ।
ਕੁਲਿੰਦਰ ਦੇ ਲਓ ਫੜੋ, ਤੁਸੀਂ ਪਾਓ। ਓਹੋ, ਲੈ ਜਾਂਦਾ
ਹੁਣ ਬੜਾ ਪਿਆਰੀ ਕੋਈ ਰਹਿਣਾ ਹੁਣ।
ਹੈ।
ਹੁਣ ਤੂੜੀ ਵਾਲੀਆਂ ਟਰਾਲੀਆਂ ਕੀ ਟਰਾਲੀਆਂ ਕੀ, ਹੁਣ ਕਦੀ ਇੱਧਰ ਕਿਤੇ ਉੱਧਰ।
ਹਾਂ,
ਨਹੀਂ ਜਾਣਗੇ ਮੇਲੇ ਵਿੱਚ ਲੱਗਦਾ ਹੈ ਮੇਲਾ ਬੱਲੀ ਇਹ।
ਲੈ ਮੋਟਰ ਤੇ ਮਿੱਤਰਾਂ ਦਾ ਮੇਲੇ 'ਚ ਮੇਲਾ ਲੱਗਦਾ।
ਅੱਛਾ ਅੱਛਾ, ਮੋਟਰ
ਤੇਰੇ ਭਾਜੀ ਦੀਆਂ ਗੱਲਾਂ ਸੁਣ ਲੈ, ਕੱਚੀਆਂ ਬਿੱਲੀਆਂ ਗੱਲਾਂ ਹੈ।
ਜੀ ਨਹੀਂ ਹੈਗੀ।
ਗਾਣੇ ਦਾ ਹੀ ਜਲੂਸ ਕੱਢਤਾ।
ਤੂੰ ਕੱਲ ਮੈਂ ਟੀ-ਸ਼ਰਟ ਪਾ ਲਈ ਸੀ ਨਾ।
ਚਲੋ ਆ ਕਾਲੇ ਬੈਗ, ਆ ਪਰਪਲ ਬੈਗ 'ਚ ਦੇਖੋ।
ਪ੍ਰਧਾਨ ਕਿ ਸ਼ਿਮਲੇ ਚ ਫਿਰਨ ਡਿਆ
ਕੁਲਵਿੰਦਰ ਸ਼ਿਮਲੇ ਫਿਰਨ ਡਿਆ ਕਾਲੀ ਟੀ-ਸ਼ਰਟ ਤੇ ਸ਼ਾਰਟਸ ਪਾ ਕੇ।
ਕੀ ਬਣੇ ਤੇ ਦੀਪਕ ਕੋਲ ਉਧਰ ਕਹਿੰਦੇ ਕਹਿੰਦੇ ਭਾਈ ਤੇ ਜਿਵੇਂ ਗੋਆ ਚੱਲੇ ਹੁੰਦੇ ਨੇ।
ਗੋਆ ਥੱਲੇ ਬੂਟ ਪਾਲਾ ਨਾ।
ਹੋਰ ਕੋਈ ਬੂਟ ਬਾਟ ਪਾ ਕੇ ਤੇ ਮਾਰ ਅੱਧੀਆਂ ਜਰਾਬਾਂ ਨਾਲ ਬੂਟ, ਉਹ ਕਹਿੰਦੇ ਭਾਈ ਦਾ ਜਿਵੇਂ ਗੋਆ ਚੱਲੇ ਨੇ ਕਿ ਗੋਆ ਤੋਂ ਆਏ।
ਹਾਂ, ਕਿਆ ਭਾਜੀ ਪ੍ਰੋਫੈਸ਼ਨਲ ਬੰਦਾ ਹੈਗਾ, ਕੋਈ ਮਾੜੀ ਮੋਟੀ ਗੱਲ ਨਹੀਂ। ਆ ਕੀ ਲਾਇਆ ਪਿਆਜ਼? ਵਾਵਾ ਹੋ ਗਏ ਨੇ, ਵਾਵਾ ਹੋ ਗਏ ਨੇ ਪਿਆਜ਼ ਤਾਂ।
ਮੈਂ ਤਾਂ ਬਥੇਰੇ ਬਥੇਰੇ ਉਹ ਗੁੱਟਦਾ ਫਿਰ ਵੀ ਉਹ।
ਘਾਹ ਕੱਢਿਆ ਕਰੋ।
ਮੈਂ ਕੀ ਕਹਿਣਾ ਸੀਗਾ,
ਕੀ ਕਹਿਣਾ ਸੀਗਾ, ਭੁੱਲ ਗਏ? ਲੈਪਟਾਪ ਤੁਹਾਨੂੰ ਘੰਟਾ ਹੋ ਗਿਆ ਤੁਹਾਨੂੰ ਫਿਰਦਿਆਂ ਨੂੰ। ਰਾਤ ਗਗਨ ਦੇ ਕਮਰੇ 'ਚ ਹੀ ਲੈਪਟਾਪ ਇੱਧਰ ਸੀ, ਗਗਨ ਵਾਲੇ ਰੂਮ 'ਚ।
ਉਹ ਚਾਰਜਰ ਤੇ ਕਿੱਥੇ ਆ
ਲੈ ਲੈ ਆ ਪਿਆ ਲੈਪਟਾਪ, ਆ ਪਿਆ ਚਾਰਜਰ, ਆ ਦੇਖੋ, ਚੱਕੋ ਦੋਨੇ ਚੀਜ਼ਾਂ। ਮਿਲ ਗਿਆ ਨਾ ਸਾਰਾ ਕੁਝ। ਚਲੋ, ਇਹਨੂੰ ਕਹਿੰਦੇ ਕੰਮ ਐਵੇਂ ਕਰਨਾ। ਤੁਸੀਂ ਟਲ ਦੇ।
ਸਾਡੀ?
ਹੂੰ
ਮੈਂ ਕਿਹਾ ਕਿ ਮੈਂ ਕਿਹਾ ਜਿਹੜੇ ਖੇਤੀ ਕਰਨ ਵਾਲੇ ਕਿਸਾਨ ਨੇ, ਉਹਨਾਂ ਦਾ ਟਰੈਕਟਰ ਤੇ ਉਹਦੇ ਰਿਲੇਟਡ ਜਿਹੜੇ ਸੰਦ ਨੇ, ਉਹਨਾਂ ਵੀ ਨਹੀਂ ਸਰਦਾ, ਸਾਡਾ ਇਹਦੇ ਬਿਨਾਂ ਨਹੀਂ ਸਰਦਾ।
ਸਾਹ ਚੜਿਆ ਪਿਆ। ਹੂੰ ਹਾਂ, ਸਹੀ ਗੱਲ ਹੈ। ਇਹ ਵੀ ਟਰੈਕਟਰ ਹੀ ਹੈ, ਬੈਗ ਦੇ ਪਾਇਆ ਹੁਣ। ਆਪਣੇ ਜਿਹੜੇ ਖੇਤੀ ਕਰਨ ਵਾਲੇ ਕਿਸਾਨ ਨੇ, ਉਹਨਾਂ ਟਰੈਕਟਰ ਟਰਾਲੀ ਬਿਨਾਂ ਨਹੀਂ ਸਰਦਾ, ਮੇਰਾ ਲੈਪਟਾਪ ਬਿਨਾਂ ਨਹੀਂ ਸਰਦਾ ਕਹਿੰਦਾ।
ਸਹੀ ਗੱਲ, ਜਿਹੜਾ ਜਿਹੜਾ ਕੰਮ ਜਿਹੜਾ ਕਰਦਾ ਵੀ ਉਹਦਾ ਉਹਦੇ ਬਗੈਰ ਨਹੀਂ ਸਰਦਾ।
ਉਹ ਕਹਿੰਦੇ ਜਿਸ ਨੂੰ ਸੋਭੇ, ਪਤਾ ਨਹੀਂ ਕੀ, ਮੈਨੂੰ ਤਾਂ ਖਾਣ ਜਿਸੀ ਉਸੀ ਕੋ ਸੋਭੇ।
ਜਿਸੀ ਕੇ ਕੰਮ ਉਸੀ ਕੋ ਸੋਭੇ।
ਹਾਂ, ਲੱਗਿਆ ਤੁਸੀਂ ਗੱਡੀ ਸਾਫ਼ ਕਰਨ ਲੱਗ ਪੈਂਦੇ ਹੋ ਯਾਰ, ਦੋਨੇ ਭਰਾਵਾਂ ਦੀ ਆਦਤ ਹੈ।
ਇਹਨੂੰ ਬਿਮਾਰੀ ਸਾਰੇ ਮਹੱਲੇ ਨੂੰ ਹੀ।
ਸਵੇਰ ਦੇ ਤੁਸੀਂ ਗੱਡੀ ਨਹੀਂ ਸਾਫ਼ ਕਰ ਸਕੇ। ਉਹ ਕੁਲਵਿੰਦਰ ਖੜਾ ਸੀ, ਤੂੰ ਗੱਡੀ ਨਹੀਂ ਸਾਫ਼ ਕਰ ਸਕਿਆ, ਦੱਸ।
ਉਹ ਕੱਲ ਪਨੀਤ ਨੂੰ ਕਹਿੰਦਾ, ਪਨੀਤ ਤੂੰ ਗੱਡੀ ਨੂੰ ਸਾਫ਼ ਕੀਤੀ ਲੈ ਦੱਸ।
ਲੈ
ਹੱਦ ਹੀ ਹੋਈ ਪਈ, ਇੱਕ ਤੇ ਆਹ ਬਨੈਣ ਪਾਉਣ ਨੂੰ ਥਾਂ ਹੈ ਨਹੀਂ ਸਾਡੇ ਘਰੇ।
ਬੰ ਨਹੀਂ ਨਹੀਂ, ਮੇਰੇ ਟੁੰਡੋ ਜਿਹੀ ਦੀ ਬਨੈਣ ਹੈ।
ਹੁਣ ਕਹਿੰਦਾ ਉਹ ਖੋਲ ਤੇ ਮੈਂ ਲਿਆ, ਮੈਂ ਵੀ ਪਾ ਦੇਣਾ।
ਹਾਂ,
ਉਹ ਇਦਾਂ ਦਾ ਹੀ ਉਹ
ਸਹੀ ਲੱਗ ਰਹੀ ਕਿ ਮਾੜੀ ਲੱਗ ਰਹੀ?
ਸਦਾਈਆਂ ਜਿਹੜੀਆਂ ਲੱਗ ਰਹੀ ਸੀ, ਪਤਾ ਨਹੀਂ ਕਿ
ਕਿਉਂ? ਆਹ ਦੇ ਲੋ ਮੜੇ ਕੰਮ ਹੈਗੀ ਹੋਰ ਕੋਈ ਉਹ ਪਾ ਲੈਣੀ ਆ। ਤੇ ਅੱਜ ਸੂਟ ਸਵਾਏ ਨੂੰ ਮੈਨੂੰ ਦੋ ਮਹੀਨੇ ਹੋ ਗਏ ਤੇ ਮੈਂ ਅੱਜ ਪਾਇਆ। ਮੈਂ ਕਿਹਾ ਚਲੋ ਮੈਂ ਅੱਜ ਅੱਜ ਆਹੀ ਪਾ ਕੇ ਜਾਨੀ ਆ।
ਮੂਰਤ ਕਰਨਾ ਕਿਤਾ
ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਆਪਣੇ ਨਾਨਕਿਆਂ ਦੇ ਨਹੀਂ ਜਾਂਦੇ ਅਮਨ। ਮੈਨੂੰ ਕਮੈਂਟ ਆਇਆ ਸੀ ਸਪੈਸ਼ਲੀ ਕਿ ਅਮਨ ਹੋਰੀ ਜਾਂਦੇ ਨੇ ਤੇ ਤੁਸੀਂ ਕਿਉਂ ਨਹੀਂ ਜਾਂਦੇ?
ਤੁਹਾਨੂੰ ਡਾਂਗ ਖੜਕੀ ਉਹਨਾਂ ਨਾਲ।
ਤੇ ਅੱਜ ਮੈਂ ਆਪਣਾ ਲਾਮਾ ਲਾ ਕੇ ਆਉਣਾ, ਅੱਜ ਮੈਂ ਖੰਨੇ ਚੱਲੀ ਆ ਤੇ ਅੱਜ ਮੈਂ ਆਪਣੇ ਨਾਨਕਿਆਂ ਨੂੰ ਮਿਲ ਕੇ ਆਉਣਾ।
ਅਮਨ ਹੋਰੀ ਹੁੰਦੇ ਛੋਟੇ ਭੈਣ ਭਰਾ ਨੇ ਤੇ ਛੋਟਿਆਂ ਨਾਲ ਤੁਹਾਨੂੰ ਪਤਾ ਨਾਨਕਿਆਂ ਨਾਲ ਵੱਧ ਪਿਆਰ ਹੁੰਦਾ।
ਅੱਛਾ, ਮੈਂ ਸਭ ਤੋਂ ਜ਼ਿਆਦਾ ਨਾਨਕੇ ਰਹੀ ਆ, ਤੂੰ ਤਾਂ ਘੱਟ ਰਹੀ।
ਮੇਰਾ ਤਾਂ ਬਹੁਤ ਮੇਰੇ ਨਾਨਕਿਆਂ ਨਾਲ ਪਿਆਰ ਹੈ। ਪਤਾ ਨਹੀਂ ਤੇਰਾ ਤੂੰ ਪਹਿਲਾਂ ਹੀ ਪਿਆਰ ਖਤਮ ਕਰਤਾ ਨਾ।
ਆਹੋ,
ਹਾਏ ਸਾਡਾ ਪਿਆਰ ਹੁਣ ਤਾਜ਼ਾ ਤਾਜ਼ਾ ਹੋਇਆ ਜੇ ਨਾ।
ਅੱਜ
ਸੌਣ ਲੱਗੇ ਮੇਰਾ ਤਾਂ ਪਤਾ ਨਹੀਂ ਕਿਉਂ ਜਿਵੇਂ ਚਾਰ ਪੰਜ ਮਹੀਨੇ ਹੋ ਜਾਂਦੇ ਮੈਂ ਕਹਿਣਾ ਤੋੜ ਦੀ ਵੱਜਦੀ ਵੀ ਅੰਮ੍ਰਿਤਸਰ ਚੱਲੀ, ਉਧਰ ਤੋੜ ਦੀ ਵੱਜਦੀ ਵੀ ਨਾਨਕੇ ਚੱਲੀ, ਨਾਨਕੇ ਚੱਲੀ ਐ।
ਹੂੰ ਆਏ ਨਾਨਕੇ ਚੱਲੀਏ, ਅੱਜ ਸਾਨੂੰ ਵੀ ਤੋੜ ਲੱਗੀ ਹੈ।
ਹੁਣ ਉਹਦੇ ਨਾਲ ਤੋੜ ਵੱਜੀ, ਉਧਰ ਰਾਜੇ ਨੂੰ ਵੀ ਤੋੜ ਵੱਜੀ। ਰਾਜਾ ਕਹਿੰਦਾ ਨਾਨਕਿਆਂ ਦੀ ਬੜੀ ਯਾਦ ਆਉਂਦੀ। ਫਿਰ ਅਸੀਂ ਸਾਰੇ ਟ- ਭੈਣ ਭਰਾਵਾਂ ਨੇ ਨਾਨਕੇ ਵੀਡੀਓ ਕਾਲ ਲਾ ਕੇ ਚੰਗੀਆਂ ਗੱਲਾਂ ਕੀਤੀਆਂ, ਗਲੀਆਂ ਗੁਲੀਆਂ ਦਿਖਾਈਆਂ ਉਹਨੂੰ ਸਾਰੀਆਂ।
ਹੂੰ ਫਿਰ ਥੋੜੇ ਦਿਨਾਂ ਬਾਅਦ ਪ੍ਰੋਗਰਾਮ ਬਣਾ ਲਿਆ ਨਾ।
ਫੇਰ ਨਹੀਂ, ਪ੍ਰੋਗਰਾਮ ਮੇਰਾ ਉਦੋਂ ਹੀ ਬਣ ਗਿਆ ਸੀ ਰਾਜ ਦੇ ਫੋਨ ਆਉਣ ਤੋਂ ਪਹਿਲਾਂ ਹੀ। ਬਸ ਫਿਰ ਪ੍ਰੋਗਰਾਮ ਬਣਿਆ, ਫਿਰ ਸਿੱਧਾ ਆਪਾਂ ਆਪਣਾ ਅਹ ਕੀ ਕਹਿੰਦੇ ਨੇ ਇਹਨੂੰ, ਆਪਣੇ ਆ ਬਰੀਜ਼ਾ ਨੂੰ ਆਪਾਂ ਕੀ ਨਾਂ ਰੱਖਿਆ ਦਾ?
ਅੱਛਾ, ਮਸਟੈਂਗ, ਹਾਂ,
ਨਹੀਂ, ਇੰਡੀਅਨ ਏਅਰਲਾਈਨ ਕਿਹੜਾ ਸੀ? ਐਮੀਰੇਟਸ।
ਐਮੀਰੇਟਸ, ਐਮੀਰੇਟਸ।
ਆਹ ਤਾਂ ਹੈਲੀਕਾਪਟਰ ਹੈ। ਐਮੀਰੇਟਸ ਸਿੱਧਾ ਹੀ ਆਪਣੇ ਤਲਾਣੀ ਨਾਨਕਿਆਂ ਨੂੰ ਪਾ ਲਿਆ।
ਅੱਜ ਵੀ ਐਮੀਰੇਟਸ ਉਧਰ ਹੀ ਚੱਲਾ।
ਹਾਂ ਹਾਂ, ਕਿਉਂਕਿ ਜੂਨ ਜੂਨ ਦੀਆਂ ਛੁੱਟੀਆਂ ਸਾਡਾ ਸਾਡਾ ਕਿੱਧਰ ਹੋਰ ਦਾ ਪ੍ਰੋਗਰਾਮ, ਇਸ ਕਰਕੇ ਪਹਿਲਾਂ ਨਾਨਕੇ ਵਾਲਾ ਕੰਮ ਨਿਬੇੜ ਆਏ ਤੇ ਨਾਨਕੇ ਜਾਈਏ ਅਸੀਂ।
ਉਧਰ ਦੀਆਂ ਕਿੱਧਰ ਦਾ ਪ੍ਰੋਗਰਾਮ ਹੈ?
ਹਜੇ ਕੋਈ ਆ ਕੇ ਤਾਂ ਹਜੇ ਪਲਾਨ।
ਬਣੇ ਰਹੋ ਵਲੌਗ 'ਚ, ਸਰਪ੍ਰਾਈਜ਼ ਵਲੌਗ ਆਉਣ ਵਾਲੇ ਨੇ ਘੈਂਟ ਘੈਂਟ ਜੇ, ਕਿੱਧਰ ਕਿੱਧਰ ਜਾਣਾ ਪੈ ਜੇ।
ਹਾਂ, ਪਤਾ ਨਹੀਂ ਕਿੱਧਰ ਕਿੱਧਰ ਜਾਣਾ ਪੈ ਜੇ, ਕਿੱਥੋਂ ਦਾ ਦਾਣਾ ਪਾਣੀ ਲਿਖਿਆ ਪਰਮਾਤਮਾ ਨੇ, ਕਿੱਥੇ ਚੁਗਣਾ ਪੈ ਜੇ।
ਚੱਲ ਮੈਨੂੰ ਜੁੱਤੀ ਦੇ ਹੋਰ ਦੱਸ, ਮੈਂ ਹੋਰ ਪਾਵਾਂ ਫਿਰ।
ਹੈ ਨੀ ਜੁੱਤੀ, ਮੈਂ ਜੇ ਹੁੰਦੀ ਤੇ ਮੈਂ ਨਾ ਪਾਉਂਦੀ।
ਉਹ ਫਤਿਹ ਨੇ ਰਾਤ ਮੇਰੇ ਲੱਤ ਲੋਸ਼ਨ ਲੂਸ਼ਨ ਲਾਣਾ, ਮੈਂ ਅੱਡੀਆਂ ਨੂੰ ਦੇਖੀ ਲਾ।
ਲੈ ਆਓ ਚੁੱਕ ਕੇ ਲਿਆਓ ਵੈਸਲੀਨ।
ਗਗਨ ਦੀ ਹੈ ਨਹੀਂ ਜੁੱਤੀ?
ਗਗਨ ਜੁੱਤੀ ਕਿਹੜੀ ਉਹ ਵੇ, ਉਹ ਮਾਰਤੀ ਅੱਗੇ
ਗੱਡੀ ਕਢਾ ਦਿਓ ਤੇ ਗੱਡੀ ਠੋਕ ਮਾਰਤੀ ਅੱਗੇ ਮੈਨੂੰ ਲੱਗਦਾ।
ਜਮੀ ਗੱਡੀ ਮੂਹਰੇ ਹੀ। ਇਧਰ ਕੋ ਪੰਜ ਮੂੰਹ ਇੱਧਰ ਕੱਪੜਾ ਕੁਪੜਾ ਫੇਰ ਲਓ ਵਿਚਾਰੀ ਤੇ ਕੋਈ ਮਰੂਤੀ ਤੇ ਅੱਜ ਲੈ ਕੇ ਜਾਣੀ ਹੈ।
ਉਹਦੇ ਮਿੰਦਰ ਕਿੱਡੇ ਸੋਹਣੀ ਆ ਗਈ
ਤੂੰ ਹੀ ਨਾ ਪਾ ਨਾ ਗਗਨ ਦੇ ਨਹੀਂ ਮੈਨੂੰ ਲੱਗਦਾ।
ਆ ਦੇ। ਚੱਲ ਮੈਂ ਤਾਂ ਹੁਣ ਪਾਲੇ ਗਗਨ ਦੇ, ਹੁਣ ਜਿਹਦੇ ਮਰਜ਼ੀ।
ਨਹੀਂ, ਮੇਰੇ ਨਹੀਂ ਬੁਰੇ ਲੱਗਣ ਦੇ ਇਹਨੂੰ ਉਂਗਲਾਂ।
ਨਹੀਂ ਜੁੱਤੀ ਹੈਗੀਆਂ ਉੱਥੇ ਪਈਆਂ ਬੜੇ ਮੋਟੇ।
ਜੁੱਤੀ ਬੰਦ ਨਹੀਂ ਤੇਰੀ ਕੋਈ ਵੀ ਤੇਰਾ।
ਠੀਕ ਹੈ, ਮੈਂ ਗੱਡੀ ਚ ਆ ਕੇ ਪਾ ਲਾਂ। ਚਲੋ ਰਿਪੋਰਟਾਂ ਰੱਖ ਲਈ ਹੈਂ। ਹਾਂ ਚਲੋ ਠੀਕ ਹੈ, ਬਾਏ
Bye bye
bye.
bye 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 bye.
ਚਲੋ ਚੰਗਾ, ਬਾਏ।
ਚੰਗਾ ਚੰਗਾ।
ਕਰ ਲਓ ਕੰਮ ਧੰਦਾ ਫਿਰ, ਤੁਸੀਂ ਬਾਜ਼ਾਰ ਜਾਣਾ, ਬਾਜ਼ਾਰ ਜਾਣਾ, ਕਰ ਲਓ ਕੰਮ ਧੰਦਾ।
ਹੈ ਬਸ ਕੰਮ ਨਾ ਹੋਣ ਤੇ ਬਾਜ਼ਾਰ ਤੇ ਜਾਣਾ ਹੀ ਪੈਣਾ।
ਟਾਰਜਨ ਤੇ
ਟਾਰਜਨ ਤੇ ਜਾਣਾ, ਟਾਰਜਨ ਤੇ।
ਉਹ ਤਾਂ ਜਾਣਾ ਹੀ, ਬਾਜ਼ਾਰ ਤਾਂ ਉਹੀ ਲੈ ਕੇ ਜਾਂਦੇ ਆ।
ਹਾਂ ਚਲੋ ਜੀ, ਅਸੀਂ ਵੀ ਚੱਲ ਪਏ ਹਾਂ ਘਰੋਂ ਤੇ ਅੱਜ ਰੂਟ ਸਾਡਾ ਹੋਊਗਾ ਨਾਭਾ, ਭਵਾਨੀਗੜ੍ਹ ਹਨਾ,
ਭਵਾਨੀਗੜ੍ਹ, ਨਾਭਾ, ਭਾਦਸੋਂ, ਅਮਲੋਹ, ਅਮਲੋਹ ਤੋਂ ਬਾਅਦ।
ਪਾਸੋਂ ਅਮਲੋਹ ਤੇ ਫਿਰ ਖੰਨਾ। ਆ ਕੌਣ ਉਤਰਿਆ?
ਕਿੰਨੀ ਹਾਈਟ ਹੈ ਇਹਦੀ?
ਹਾਂ, ਮੇਰੀ ਵੀ ਹਾਈਟ ਕਾਫੀ ਏ, ਵੈਸੇ ਆਪਾਂ ਨੂੰ ਥੋੜੀ ਜਿਹੀ ਲੰਬੀ ਲੱਗਣ ਡਈ ਏ।
ਚਾਹ ਦੇ ਨਾਲ ਹੀ ਛਕ ਲੈਂਦੇ ਆ ਨੀ ਬਿੱਲੋ, ਅੱਖ ਦੀ ਰੋਜ਼ ਨਾਲ ਪੜ ਲਈਏ। ਸਾਡੀ ਪੈਲੀ ਜਿਹੜੀ ਸੋਨਾ ਜੰਮਦੀ, ਸੋਚਿਆ ਮੈਂ ਵੇਰੀਆਂ।
ਲੋ ਜੀ, ਘਰਾਚੋਂ ਪਹੁੰਚ ਗਏ ਅਸੀਂ। ਘਰਾਚੋਂ ਵਾਲਿਓ, ਘਰਾਚੋਂ ਤੋਂ ਆਪਣੇ ਭੈਣ ਭਰਾ ਸਬਸਕ੍ਰਾਈਬਰ ਨੇ ਹੁਣ ਇੱਧਰ ਅੰਦਰ।
ਆ ਆ ਆ ਗਿਆ ਅੱਡਾ।
ਲੋ ਜੀ, ਆ ਘਰਾਚੋਂ ਦਾ ਆ ਗਿਆ ਅੱਡਾ। ਸਤਿ ਸ਼੍ਰੀ ਅਕਾਲ ਘਰਾਚੋਂ ਵਾਲਿਓ। ਅੱਛਾ, ਇਹ ਅੰਦਰ ਨੂੰ ਜਾਂਦਾ ਰਸਤਾ। ਬਹੁਤ ਸੋਹਣਾ ਆਹ ਬਣਾਤਾ ਹੈ ਨਾ ਬੱਸ ਸਟੈਂਡ ਘਰਾਚੋਂ।
ਇਹਦਾ ਫਿਰ ਭਗਵੰਤ ਮਾਨ ਸਾਹਿਬ ਨਾਲ ਲਿੰਕ ਹੈ ਇਹਦਾ।
ਹੂੰ, ਤਾਂ ਕਰਕੇ ਹੈ।
ਹੂੰ।
ਤੇ ਲਓ ਜੀ, ਹੁਣ ਘਰਾਚੋਂ ਤੋਂ ਸਿੱਧਾ ਅਸੀਂ ਜਾਣਾ ਹੈ ਭਵਾਨੀਗੜ੍ਹ, ਭਵਾਨੀਗੜ੍ਹ ਤੋਂ ਫਿਰ ਨਾਭਾ। ਬਸ ਬਣੇ ਰਹੋ ਬਲੌਗ 'ਚ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਜਿਹੜੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।